ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Poonihouse ਦੇ ਵਿੱਚ। ਆਸ ਕਰਦੇ ਸਭ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਅੱਜ ਦੀ ਰਾਤ ਬਹੁਤ ਔਖੀ ਨਿਕਲੀ ਰਾਤ ਸਾਰਿਆਂ ਦੀ, ਕਿਉਂਕਿ ਰਾਤੀ ਹਨੇਰੀ ਬਹੁਤ ਚੱਲੀ ਆ, ਬਹੁਤ ਤੂਫਾਨ ਆਇਆ, ਬਹੁਤ ਬੇਆਰਾਮੀ ਹੋਈ ਸਾਰਿਆਂ ਨੂੰ। ਤੇ ਅੱਜ ਦੀ ਰਾਤ ਤੋਂ ਮੈਨੂੰ ਅੱਜ ਮੈਨੂੰ ਦਸਵੀਂ ਕਲਾਸ ਦੇ ਵਿੱਚ ਪੜ੍ਹੀ ਉਹ ਕਹਾਣੀ ਸੋਹਣ ਸਿੰਘ ਸੀਤਲ ਦੀ ਨਹੀਂ, ਆਪਣੇ ਸੰਤੋਖ ਸਿੰਘ ਧੀਰ ਦੀ ਸੀ ਸ਼ਾਇਦ ਕਹਾਣੀ ਸਵੇਰ ਹੋਣ ਤੱਕ। ਸੇਮ ਉਹੀ ਕਹਾਣੀ ਸਾਡੇ ਨਾਲ ਹੋਈ ਆ। ਜਿਹੜੇ ਜਿਹੜੇ ਸਾਹਿਤ ਪੜ੍ਹਦੇ ਆ ਜਾਂ ਜਿਨ੍ਹਾਂ ਨੇ ਇਕਾਨਵੇਂ ਬਾਨਵੇਂ ਦੇ ਵਿੱਚ ਜਾਂ ਤੋਂ ਪਹਿਲਾਂ ਦਾ ਬਾਅਦ 'ਚ ਦਸਵੀਂ ਕੀਤੀ ਆ, ਉਹਨਾਂ ਨੂੰ ਜ਼ਰੂਰ ਇਸ ਕਹਾਣੀ ਬਾਰੇ ਪਤਾ ਹੋਣਾ ਆ। ਸਵੇਰ ਹੋਣ ਤੱਕ ਦਾ ਸੇਮ ਉਹੀ ਚੰਨਣ ਸਿੰਘ ਨਾਂ ਦੇ ਇੱਕ ਛੋਟੇ ਕਿਸਾਨ ਦੇ ਉੱਤੇ ਲਿਖੀ ਆ, ਜੋ ਕਿ ਮੱਕੀ ਬੀਜਣ ਦੀ ਤਿਆਰੀ ਕਰਕੇ ਆਉਂਦਾ ਹੈ ਖੇਤ ਦੇ ਵਿੱਚ। ਬੱਤ ਆਈਓ ਹੁੰਦੀ ਆ ਅਤੇ ਉਹਨੂੰ ਡਰ ਹੁੰਦਾ ਵੀ ਕਿਤੇ ਮੀਂਹ ਨਾ ਆ ਜਾਵੇ, ਜਾਂ ਫਿਰ ਜੇ ਮੀਂਹ ਨਾ ਆਇਆ ਤਾਂ ਔੜ ਨਾ ਲੱਗ ਜਾਵੇ, ਮੱਕੀ ਬੀਜਣ ਦਾ ਟਾਈਮ ਆ, ਅਤੇ ਇਸੇ ਫਿਕਰ ਦੇ ਵਿੱਚ ਉਹਦੀ ਅੱਖ ਲੱਗ ਜਾਂਦੀ ਆ। ਹਾਲੇ ਅੱਖ ਲੱਗੀ ਹੁੰਦੀ ਆ ਅਤੇ ਕਿਣੀਆਂ ਪੈਣ ਲੱਗ ਪੈਂਦੀਆਂ ਆ, ਹਨੇਰੀ ਆ ਜਾਂਦੀ ਆ, ਅਤੇ ਫਿਰ ਬੱਚਿਆਂ ਨੂੰ ਲੈ ਕੇ ਅੰਦਰ ਜਾਂਦਾ ਆ ਅਤੇ ਕੋਠੇ 'ਤੇ ਹੁੰਦਾ ਉਹ ਸੁੱਤਾ ਆ, ਥੱਲੇ ਲੈ ਕੇ ਆਉਂਦਾ, ਕੋਠੇ ਵਿਚਾਰੇ ਦੇ ਕੱਚੇ ਹੀ ਹੁੰਦੇ ਆ। ਅਤੇ ਹੁਣ ਚਲੋ ਇੰਨਾ ਫਰਕ ਆ ਵੀ ਘਰ ਲੋਕਾਂ ਦੇ ਪੱਕੇ ਆ, ਕੱਚੇ ਨਹੀਂ ਹੈਗੇ। ਬਹੁਤ ਗੱਲਾਂ ਮਿਲਦੀਆਂ ਸਾਡੀਆਂ ਚੰਨਣ ਸਿੰਘ ਦੇ ਨਾਲ ਹੀ। ਇਹ ਵੀ ਪੂਨੀ ਸਾਹਿਬ ਵੀ ਸ਼ਾਮੀ ਸਾਰਾ ਖੇਤ ਤਿਆਰ ਕਰਕੇ ਆਏ ਆ ਅਤੇ ਰੋਟੀ ਪਾਣੀ ਖਾ ਕੇ ਕਹਿੰਦੇ ਖੇਤ ਤਾਂ ਤਿਆਰ ਕਰ ਦਿੱਤਾ, ਕਿਤੇ ਉਹੀ ਗੱਲ ਨਾ ਹੋਵੇ, ਮੀਂਹ ਨਾ ਆ ਜਾਵੇ, ਵੀ ਛੱਲੀਆਂ ਬੀਜਣੀਆਂ, ਬੱਤ ਆਈਓ ਆ, ਕਿਤੇ ਔੜ ਨਾ ਲੱਗ ਜਾਵੇ। ਅਤੇ ਉਹੀ ਗੱਲ ਹੋਈ, ਜਦੋਂ ਰੋਟੀ ਪਾਣੀ ਖਾ ਕੇ ਪਏ, ਹਲੇ ਅੱਖੇ ਲੱਗੀ ਸੀ ਅਤੇ ਹਨੇਰੀ ਚੱਲ ਪਈ ਆ, ਲਾਈਟ ਚੱਲ ਗਈ, ਨਿਆਣੇ ਕਦੀ ਅੰਦਰ ਕਦੀ ਬਾਹਰ। ਅਤੇ ਇਹਨਾਂ ਨੇ ਵੀ ਚੰਨਣ ਸਿੰਘ ਵਾਂਗਰ ਇਕੱਲੇ ਇਕੱਲੇ ਦੇ ਮੰਜੇ ਬਾਹਰ ਕੱਢੇ ਅਤੇ ਮੱਛਰਦਾਨੀਆਂ ਲਾ ਕੇ ਦਿੱਤੀਆਂ। ਸਾਰਿਆਂ ਨੇ ਫਿਰ ਪੁੱਛਦੇ ਰਹੇ, ਤੁਸੀਂ ਠੀਕ ਆ, ਮੱਛਰ ਤਾਂ ਨਹੀਂ ਲੜਦਾ? ਅਤੇ ਇਹ ਤਾਂ ਤਾਂ ਇੱਦਾਂ ਕਰ ਰਹੇ ਸੀ, ਕਹਿੰਦੇ ਬੱਚੇ ਕਹਿੰਦੇ ਪਾਪਾ ਤੁਸੀਂ ਆਪੇ ਲੱਗ ਰਹੇ, ਸਾਨੂੰ ਕਿਉਂ ਨਹੀਂ ਕਿਹਾ ਮੰਜੇ ਅੰਦਰ ਕਰਨ ਨੂੰ? ਕਹਿੰਦੇ ਅੰਦਰ ਨਵੀਆਂ ਟਾਈਲਾਂ ਲੱਗੀਆਂ ਸੀ, ਵੀ ਮੈਂ ਕਿਹਾ ਤੁਸੀਂ ਕਿਤੇ ਟਾਈਲਾਂ ਨਾ ਖਰਾਬ ਕਰ ਦਿਓ। ਅਤੇ ਚਲੋ ਚੰਨਣ ਸਿੰਘ ਵਿਚਾਰੇ ਦਾ ਤਾਂ ਕੋਠਾ ਵੀ ਕੱਚਾ ਸੀ, ਉਹਦੀ ਘਰ ਵਾਲੀ ਦਾ ਪੈਰ ਤਿਲਕ ਗਿਆ ਅਤੇ ਡਰਦੇ ਡਰਦੇ ਕੋਠੇ ਤੋਂ ਥੱਲੇ ਆਉਂਦੇ ਸੀਗੇ। ਸਮੇਂ ਦੇ ਨਾਲ ਨਾਲ ਬਹੁਤ ਕੁਛ ਚੇਂਜ ਹੋ ਗਿਆ। ਬਹੁਤ ਸੋਹਣੀਆਂ ਕਹਾਣੀਆਂ ਸੀਗੀਆਂ ਪੁਰਾਣੀਆਂ। ਅਤੇ ਫਿਰ ਸਾਰੀ ਰਾਤ ਵਿਚਾਰਾ ਚੰਨਣ ਸਿੰਘ ਘੁੰਮਦਾ ਰਹਿੰਦਾ ਆ, ਕਦੀ ਅੰਦਰ ਕਦੀ ਬਾਹਰ, ਕਦੀ ਗਲੀ 'ਚ ਮੰਜਾ ਡਾਹੁੰਦਾ ਆ। ਅਤੇ ਆਂਢ ਗੁਆਂਢ ਦੇ ਵੀ ਉਹਨੂੰ ਜਿੱਦਾਂ ਵੀ ਮਜ਼ਾਕ ਕਰਦੇ, ਕਿਉਂਕਿ ਉਹਦੇ ਬੌਲਦ ਵੀ ਵਿਚਾਰੇ ਦੇ ਬਿਮਾਰੀ ਸੀ। ਉਹਨੂੰ ਕਦੀ ਕਹਿੰਦੇ ਆ ਵੀ ਤੂੰ ਬੌਲਦਾਂ ਨੂੰ ਪੱਠੇ ਨਹੀਂ ਚੰਗੀ ਤਰ੍ਹਾਂ ਪਾਉਂਦਾ, ਤੂੰ ਉਹਨਾਂ ਦੀ ਸੇਵਾ ਨਹੀਂ ਕਰਦਾ। ਅਤੇ ਹੁਣ ਚਲੋ ਬੌਲਦਾਂ ਦੀ ਜਗ੍ਹਾ ਟਰੈਕਟਰ ਆ ਗਏ ਆ, ਵੈਸੇ ਤਾਂ ਬੌਲਦ ਵੀ ਹੈਗੇ ਆ, ਪਰ ਖੇਤੀ ਦਾ ਕੰਮ ਜ਼ਿਆਦਾ ਹੁਣ ਟਰੈਕਟਰ ਨਾਲ ਹੀ ਚੱਲ ਪਿਆ ਆ। ਹੁਣ ਚੰਨਣ ਸਿੰਘ ਦੀ ਜੂਨ ਥੋੜ੍ਹੀ ਸੁਧਰ ਗਈ ਆ।
ਪਰ ਹਾਲਾਤ ਹਾਲੇ ਨਹੀਂ ਬਦਲੇ ਹੈਗੇ, ਕਿਸਾਨ ਦੇ ਹਾਲਾਤ ਉੱਥੇ ਦੇ ਉੱਥੇ ਹੀ ਆ। ਅੱਜ ਵੀ ਸਾਡੇ ਪੰਜਾਬ 'ਚ ਬਹੁਤ ਸਾਰੇ ਕਿਸਾਨ ਚੰਨਣ ਸਿੰਘ ਵਰਗੇ ਆ, ਜਿਨ੍ਹਾਂ ਦੇ ਕਿ ਘਰ ਵੀ ਕੱਚੇ ਆ ਅਤੇ ਖੇਤੀ ਬਲਦਾਂ ਨਾਲ ਕਰਦੇ ਆ। ਜੇਕਰ ਕਦੀ ਤੁਹਾਨੂੰ ਕਦੀ ਵੀ ਸਾਹਿਤ ਪੜ੍ਹਨ ਦਾ ਮੌਕਾ ਮਿਲੇ ਤਾਂ ਇਹੋ ਜਿਹੀਆਂ ਕਹਾਣੀਆਂ ਜ਼ਰੂਰ ਪੜ੍ਹਿਆ ਕਰੋ ਅਤੇ ਬੱਚਿਆਂ ਨੂੰ ਵੀ ਸੁਣਾਇਆ ਕਰੋ, ਕਿਉਂਕਿ ਬੱਚਿਆਂ ਨੂੰ ਹੁਣ ਅਸੀਂ ਕਹਾਣੀਆਂ ਸੁਣਾ ਹੀ ਸਕਦੇ ਹਾਂ, ਪੜ੍ਹਨ ਨੂੰ ਤਾਂ ਹੁਣ ਇਹ ਕਿਤਾਬਾਂ ਵੀ ਮੇਰੇ ਖਿਆਲ 'ਚ ਅਲੋਪ ਹੀ ਹੋ ਚੁੱਕੀਆਂ ਸਕੂਲਾਂ ਦੇ ਵਿੱਚ। ਵੈਸੇ ਤਾਂ ਹੈਗੀਆਂ ਆ, ਸਕੂਲਾਂ ਵਿੱਚ ਨਹੀਂ ਹੈਗੀਆਂ, ਕਿਉਂਕਿ ਮੇਰੇ ਬੱਚਿਆਂ ਨੇ ਦਸਵੀਂ ਕੀਤੀਆਂ ਨੂੰ, ਵੱਡੀ ਬੇਟੀ ਨੂੰ ਦਸ ਸਾਲ ਹੋ ਗਏ ਆ ਜਿਹਦੀ ਮੈਰਿਜ ਹੋਈ ਆ। ਮੈਂ ਉਹਨੂੰ ਵੀ ਪੁੱਛਿਆ, ਕਹਿੰਦੀ ਨਹੀਂ, ਮੈਂ ਵੀ ਨਹੀਂ ਇਹ ਸਟੋਰੀ ਪੜ੍ਹੀ, ਅਤੇ ਛੋਟਿਆਂ ਨੇ ਤਾਂ ਕੀ ਪੜ੍ਹਨੀ ਸੀ ਜਦ ਉਹਨੇ ਨਹੀਂ ਪੜ੍ਹੀ। ਅਤੇ ਬੜਾ ਮਨ ਨੂੰ ਦੁੱਖ ਵੀ ਹੁੰਦਾ ਵੀ ਹੁਣ ਇਹੋ ਜਿਹੀਆਂ ਕਹਾਣੀਆਂ ਹੈ ਨਹੀਂ ਗੀਆਂ, ਪਰ ਵਧੀਆ ਸੀ, ਅਸੀਂ ਉਹ ਪੜ੍ਹੀਆਂ ਕਰਕੇ ਸਾਨੂੰ ਹੁਣ ਤੱਕ ਯਾਦ ਆ। ਇੱਕ ਕਹਾਣੀ ਹੁੰਦੀ ਸੀ ਦੁੱਧ ਦਾ ਛੱਪੜ। ਉਹ ਵੀ ਕਿੰਨੀ ਵਾਰ ਅਸੀਂ ਜਿੱਦਾਂ ਪਸ਼ੂ ਚੋਂਦੇ ਹਾਂ ਅਤੇ ਕਈ ਵਾਰ ਗਾਂ ਮੱਝ ਲੱਤ ਮਾਰ ਦੇਵੇ ਤਾਂ ਦੁੱਧ ਡੋਲ੍ਹ ਦਿੰਦੀ ਤਾਂ ਦੁੱਧ ਦਾ ਛੱਪੜ ਲੱਗ ਜਾਂਦਾ। ਉਹ ਵੀ ਮੈਨੂੰ ਸਟੋਰੀ ਬਹੁਤ ਯਾਦ ਆਉਂਦੀ ਆ। ਅਤੇ ਜਿਹਨੇ ਜਿਹਨੇ ਵੀ ਕਹਾਣੀ ਪੜ੍ਹੀ ਉਹ ਸਵੇਰ ਹੋਣ ਤੱਕ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਹਨੇ ਕਿਹਨੇ ਇਹ ਕਹਾਣੀ ਪੜ੍ਹੀ ਆ। ਜਿਸ ਨੇ ਵੀ ਇਕਾਨਵੇਂ ਬਾਨਵੇਂ ਤੋਂ ਪਹਿਲਾਂ ਜਾਂ ਥੋੜ੍ਹਾ ਬਾਅਦ 'ਚ ਦਸਵੀਂ ਕੀਤੀ, ਉਹਨੇ ਤਾਂ ਜ਼ਰੂਰ ਇਹ ਪੜ੍ਹੀ ਹੋਊਗੀ ਕਹਾਣੀ, ਬਹੁਤ ਸੋਹਣੀ ਕਹਾਣੀ ਸੀ। ਅਤੇ ਬਾਕੀ ਇਹਦਾ ਹੁਣ ਮੈਨੂੰ ਐਂਡ ਨਹੀਂ ਯਾਦ ਹੈਗਾ ਵੀ ਆਪਣੇ ਚੰਨਣ ਸਿਉਂ ਨੇ ਮੱਕੀ ਬੀਜੀ ਜਾਂ ਨਹੀਂ ਬੀਜੀ, ਕਿਉਂਕਿ ਇਹ ਕਹਾਣੀ ਦਾ ਨਾਂ ਹੀ ਸਵੇਰ ਹੋਣ ਤੱਕ ਸੀਗਾ ਅਤੇ ਅੱਗੋਂ ਨਹੀਂ ਹੁਣ ਮੇਰੇ ਖਿਆਲ ਵੀ ਸ਼ਾਇਦ ਦੱਸਿਆ ਹੋਊਗਾ ਵੀ ਮੱਕੀ ਬੀਜੀ ਜਾਂ ਨਹੀਂ। ਅਤੇ ਹੁਣ ਸਾਡੇ ਪੂਨੀ ਸਾਹਿਬ ਦੀ ਤਿਆਰੀ ਹੋ ਰਹੀ ਹੈ ਮੱਕੀ ਬੀਜਣ ਦੀ, ਅਤੇ ਮੌਸਮ ਸਹੀ ਰਿਹਾ, ਚਲੋ ਹਨੇਰੀ ਨੂਰੀ ਚੱਲਦੀ ਰਹੀ, ਮੀਂਹ ਨਹੀਂ ਪਿਆ। ਅਤੇ ਹੁਣ ਇਹ ਮੱਕੀ ਬੀਜੂਗੇ, ਉਹਦੇ ਵਾਸਤੇ ਇਹ ਡਾਇਆ ਖਾਦ ਜੋ ਵੀ ਇੱਥੇ ਰਲਾ ਕੇ ਅਤੇ ਬੋਰਿਆਂ 'ਚ ਪਾ ਕੇ ਲੈ ਕੇ ਜਾਓਗੇ, ਅਤੇ ਛੋਟੂ ਇਹਦੀ ਹੈਲਪ ਕਰ ਰਿਹਾ ਆ। ਗਰਮੀ ਬਹੁਤ ਜ਼ਿਆਦਾ ਹੋ ਗਈ ਆ। ਇੱਕ ਇਹੀ ਮਹਿਕਮਾ ਆ ਜਿਹਨੂੰ ਨਾ ਗਰਮੀਆਂ ਦੀਆਂ ਛੁੱਟੀਆਂ, ਨਾ ਕ੍ਰਿਸਮਿਸ ਦੀਆਂ ਛੁੱਟੀਆਂ, ਬਾਰਾਂ ਮਹੀਨੇ ਬਸ ਡਿਊਟੀ ਡਿਊਟੀ, ਮੀਂਹ ਜਾਵੇ, ਹਨੇਰੀ ਜਾਵੇ, ਗਰਮੀ ਸਰਦੀ, ਬਸ ਕੰਮੇ ਹੀ ਕੰਮ ਆ। ਕਦੀ ਕਣਕ ਦੀਆਂ ਵਾਢੀਆਂ ਆ ਗਈਆਂ, ਕਦੀ ਮੱਕੀ ਦੀ ਬਿਜਾਈ ਆ ਗਈ, ਕਦੀ ਝੋਨੇ ਦੀ ਬਿਜਾਈ ਆ ਗਈ। ਅਤੇ ਹੁਣ ਜਿੰਨਾ ਹੀ ਜ਼ਿਆਦਾ ਗਰਮੀ ਦਾ ਜ਼ੋਰ ਆ, ਉਨਾ ਹੀ ਜ਼ਿਆਦਾ ਕੰਮ ਦਾ ਜ਼ੋਰ ਆ। ਹੁਣ ਪਹਿਲਾਂ ਮੱਕੀ ਦੀ ਬਿਜਾਈ ਹੋਊਗੀ ਅਤੇ ਫਿਰ ਝੋਨੇ ਦੀ ਬਿਜਾਈ ਹੋਊਗੀ, ਅਤੇ ਫਿਰ ਜਿਹੜੀ ਪਹਿਲਾਂ ਮੱਕੀ ਬੀਜੀ ਉਹ ਆ, ਜਿਹਦੀ ਵੀਡੀਓ ਬਣਾਈ ਵੀ ਸੀ ਅਸੀਂ, ਬਸੰਤ ਵਾਲੇ ਦਿਨ ਮੱਕੀ ਬੀਜੀ ਸੀ, ਉਹ ਵੀ ਕਿਸੇ ਦਿਨ ਤੁਹਾਨੂੰ ਦਿਖਾਵਾਂਗੇ ਜਾ ਕੇ। ਉਹ ਵੀ ਹੁਣ ਥੋੜ੍ਹੇ ਟਾਈਮ ਤੱਕ ਵੱਢਣ ਵਾਲੀ ਹੋ ਜਾਣੀ ਆ ਅਤੇ ਉਹਦੀ ਫਿਰ ਵਢਾਈ ਹੋਣੀ ਆ। ਬਸ ਇੱਦਾਂ ਹੀ ਲੰਘ ਜਾਣਾ ਸਾਰਾ ਸਾਲ, ਕਦੀ ਬਿਜਾਈ ਅਤੇ ਕਦੀ ਕਟਾਈ, ਕਦੀ ਪਾਣੀ ਲਾਉਣੇ ਆ। ਪਹਿਲਾਂ ਜਿਹੜੀਆਂ ਮੱਕੀਆਂ ਬੀਜਦੇ ਹੁੰਦੇ ਸੀ ਅੱਜ ਤੋਂ ਪੰਦਰਾਂ ਕੁ ਵੀਹ ਸਾਲ ਪਹਿਲਾਂ, ਉਹਨਾਂ ਨੂੰ ਪਾਣੀ ਨਹੀਂ ਸੀ ਲਾਉਣ ਦੀ ਲੋੜ। ਉਹ ਬ ਜਿੱਦਾਂ ਬਰਸਾਤਾਂ 'ਚ ਬੀਜਦੇ ਹੁੰਦੇ ਸੀ ਅਤੇ ਮੀਂਹ ਦੇ ਪਾਣੀ ਨਾਲ ਹੀ ਉਹ ਮੱਕੀਆਂ ਹੋ ਜਾਂਦੀਆਂ ਸੀਗੀਆਂ।
ਉਸ ਟਾਈਮ ਜ਼ਿਆਦਾ ਲੋਕ ਘਰ ਦਾ ਹੀ ਬੀਜ ਰੱਖਿਆ ਬੀਜਦੇ ਹੁੰਦੇ ਸੀ ਦੇਸੀ ਮੱਕੀ ਦਾ, ਅਤੇ ਬਾਕੀ ਆਹ ਮੱਕਾ ਜਾਂ ਹੋਰ ਨਹੀਂ ਹੁੰਦੇ ਸੀ ਬੀਜ ਕੋਈ ਵੀ, ਘਰ ਦਾ ਹੀ ਬੀਜ ਹੁੰਦਾ ਸੀ, ਉਹ ਵੀ ਦੇਸੀ। ਅੱਜ ਕੱਲ੍ਹ ਤਾਂ ਦੇਸੀ ਵੀ ਦੇ ਆਪਣੀ ਮੱਕੀ ਦੇਖਣ ਨੂੰ ਵੀ ਨਹੀਂ ਮਿਲਦੀ ਹੈਗੀ। ਉਹੀ ਵਧੀਆ ਲੱਗਦੀ ਅਤੇ ਖਾਣ ਨੂੰ ਵੀ ਉਹੀ ਸਵਾਦ ਲੱਗਦੀ ਆ। ਹੁਣ ਤਾਂ ਸਾਰਾ ਕੁਛ ਬਾਜ਼ਾਰੋਂ ਹੀ ਆ, ਨਾ ਘਰ ਦੀ ਕਣਕ ਬੀਜ ਹੁੰਦੀ ਆ ਅਤੇ ਨਾ ਹੀ ਮੱਕੀ। ਮੱਕੀ ਦਾ ਬੀਜ ਵੀ ਮੁੱਲ ਲਿਆ ਕੇ ਬੀਜੀ ਦਾ ਅਤੇ ਕਣਕ ਦਾ ਵੀ ਮੁੱਲ ਲਿਆ ਕੇ ਬੀਜੀ ਦਾ ਆ। ਲਓ ਜੀ, ਚੰਨਣ ਸਿੰਘ ਤੋਂ ਕਹਾਣੀ ਸ਼ੁਰੂ ਹੋਈ ਸੀ ਅਤੇ ਅਸੀਂ ਕਿੱਥੇ ਆ ਕੇ ਪਹੁੰਚ ਗਏ ਹਾਂ। ਅਤੇ ਬੱਚੇ ਵੀ ਹੱਸਦੇ ਆ, ਕਹਿੰਦੇ ਮੰਮੀ ਨੇ ਪੂਰਾ ਗਿਆਨ ਵੰਡਣਾ ਖੇਤੀਬਾੜੀ ਦਾ ਅਤੇ ਹੋਰ ਕੋਈ ਗੱਲ ਨਹੀਂ ਆਉਂਦੀ। ਅਤੇ ਅਸੀਂ ਹੁਣ ਖੇਤੀਬਾੜੀ ਵਾਲੇ ਹਾਂ ਅਤੇ ਹੋਰ ਅਸੀਂ ਕੀ ਗੱਲਾਂ ਕਰੀਏ? ਜਾਂ ਅਸੀਂ ਖੇਤੀ ਦੀਆਂ ਗੱਲਾਂ ਕਰਨੀਆਂ ਅਤੇ ਜਾਂ ਅਸੀਂ ਪਸ਼ੂਆਂ ਦੀਆਂ ਗੱਲਾਂ ਕਰਨੀਆਂ। ਜਿੱਦਾਂ ਦਾ ਕਹਿੰਦੇ ਦੇਸ਼ ਵੈਸਾ ਭੇਸ, ਜਾਂ ਸਾਡਾ ਵਾਹ ਪਸ਼ੂਆਂ ਨਾਲ ਤਾਂ ਖੇਤੀ ਨਾਲ ਅਤੇ ਅਸੀਂ ਉਹੀ ਗੱਲਾਂ ਕਰਨੀਆਂ ਆ। ਅਤੇ ਲਓ ਜੀ, ਸਾਡੇ ਚਾਚਾ ਜੀ ਵੀ ਆ ਗਏ ਸਵੇਰ ਦੀ ਸੈਰ ਕਰਕੇ, ਮੋਰਨਿੰਗ ਵਾਕ ਕਰਕੇ ਥੋੜ੍ਹਾ ਚਿਰ ਇੱਥੇ ਬਹਿੰਦੇ ਹੁੰਦੇ ਆ। ਪਹਿਲਾਂ ਅਸੀਂ ਉੱਧਰ ਸੀ, ਉੱਧਰ ਵੀ ਇਹਨਾਂ ਨੇ ਆ ਕੇ ਥੋੜ੍ਹਾ ਚਿਰ ਸਾਡੇ ਕੋਲ ਬਹਿਣਾ ਹੁੰਦਾ ਸੀ, ਅਤੇ ਹੁਣ ਅਸੀਂ ਇੱਧਰ ਇੱਧਰ ਵੀ ਇਹਨਾਂ ਦਾ ਰੂਟੀਨ ਆ ਵੀ ਆ ਕੇ ਥੋੜ੍ਹਾ ਚਿਰ ਬਹਿੰਦੇ ਆ ਸਾਡੇ ਕੋਲ। ਹਾਲੇ ਛੇ ਹੀ ਵਜੇ ਸੀ, ਧੁੱਪ ਬਹੁਤ ਚੜ੍ਹ ਗਈ ਸੀਗੀ ਅਤੇ ਵੈਸੇ ਹਵਾ ਠੰਡੀ ਠੰਡੀ ਚੱਲ ਰਹੀ ਸੀਗੀ, ਕਿਉਂਕਿ ਰਾਤੀ ਵੀ ਥੋੜ੍ਹਾ ਕਿਤੇ ਮੀਂਹ ਪੈ ਗਿਆ। ਇੱਥੇ ਤਾਂ ਨਹੀਂ ਪਿਆ, ਕਿਤੇ ਆਲੇ ਦੁਆਲੇ ਪੈ ਗਿਆ, ਉਸ ਕਰਕੇ ਮੌਸਮ ਥੋੜ੍ਹਾ ਠੰਡਾ ਸੀਗਾ। ਅਤੇ ਅਰਮਾਨ ਹੁਣੀ ਤਾਂ ਹੀ ਹਾਲੇ ਲੰਮੇ ਪਏ ਆ। ਹੁਣ ਛੁੱਟੀਆਂ ਆ, ਹੁਣ ਇਹਨਾਂ ਨੇ ਆਪਣੀ ਮਰਜ਼ੀ ਨਾਲ ਹੀ ਉੱਠਣਾ। ਜਦੋਂ ਸਕੂਲ ਜਾਂਦੇ ਉਦੋਂ ਤਾਂ ਰੂਟੀਨ ਬਣਿਆ ਹੁੰਦਾ, ਟਾਈਮ ਨਾਲ ਉੱਠ ਕੇ ਨਹਾ ਧੋ ਕੇ ਤਿਆਰ ਹੋ ਜਾਂਦੇ ਆ। ਅਤੇ ਹੁਣ ਥੋੜ੍ਹਾ ਢੀਠ ਜਿਹਾ ਹੋ ਜਾਂਦੇ ਨਿਆਣੇ। ਅਤੇ ਰਾਤ ਦੀ ਪਾਪਾ ਨੇ ਮੱਛਰਦਾਨੀ ਲਾਈ ਓ ਆ। ਇਹ ਮੱਛਰਦਾਨੀ ਵੀ ਨਿਸ਼ਾਨੀ ਆ ਮੇਰੇ ਭੂਆ ਜੀ ਦੀ। ਮੇਰੇ ਫੁੱਫੜ ਜੀ ਸੀਗੇ ਆਪਣੇ ਸੂਬੇਦਾਰ ਫੌਜ ਦੇ ਵਿੱਚ, ਅਤੇ ਭੂਆ ਜੀ ਨੂੰ ਵੀ ਹੁਣ ਤਿੰਨ ਸਾਲ ਹੋ ਗਏ ਆ ਪੂਰੇ ਹੋਇਆਂ ਨੂੰ, ਅਤੇ ਉਹ ਇਹ ਮੈਨੂੰ ਮੱਛਰਦਾਨੀ ਦੇ ਗਏ ਸੀ, ਕਹਿੰਦੇ ਤੇਰੇ ਫੁੱਫੜ ਦੀ ਨਿਸ਼ਾਨੀ ਆ ਫੌਜ ਦੀ। ਅਤੇ ਹੁਣ ਐਤਕੀ ਲਾਈ, ਅੱਗੇ ਤਾਂ ਲੋੜ ਨਹੀਂ ਪਈ ਇਹਦੀ, ਬਹੁਤੀ ਨਹੀਂ ਸੀ, ਇਸ ਸਾਲ ਮੱਛਰ ਬਹੁਤ ਆ। ਅਤੇ ਹੁਣ ਤਾਂ ਜਿੱਦਣ ਦੀਆਂ ਗਰਮੀਆਂ ਸ਼ੁਰੂ ਹੋਈਆਂ ਉੱਦਣ ਦੀ ਇਹ ਲਾ ਲੈਂਦੇ ਹੁੰਦੇ ਅਰਮਾਨ ਹੋਣੀ, ਅਤੇ ਜਦੋਂ ਵੀ ਲਾਈ ਦੀ ਆ ਉਦੋਂ ਹੀ ਯਾਦ ਕਰੀਦਾ ਫੁੱਫੜ ਜੀ ਨੂੰ। ਚੀਜ਼ਾਂ ਦੀ ਮਨਿਆਦ ਆ, ਬੰਦਿਆਂ ਦੀ ਨਹੀਂ ਕੋਈ ਵੀ ਮਨਿਆਦ ਹੈਗੀ। ਅਤੇ ਚਲੋ ਜੀ, ਹੁਣ ਰੇਹੜੇ 'ਤੇ ਰੱਖ ਲਿਆ ਆਪਣਾ ਸਮਾਨ, ਢੇਰ ਮੱਕੀ ਦਾ ਬੀਜ, ਅਤੇ ਹੁਣ ਪਾਉਗੇ ਜੀ ਖੇਤ ਨੂੰ ਚਾਲੇ। ਅਤੇ ਪੋਨੀ ਸਾਹਿਬ ਤਾਂ ਲੱਗਿਆ ਹੁਣ ਮੱਕੀ ਬੀਜਣ। ਅਤੇ ਤੁਸੀਂ ਵੀ ਹੁਣ ਸਾਨੂੰ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਸਾਡੀ ਇਹ ਵੀਡੀਓ ਕਿੱਦਾਂ ਦੀ ਲੱਗੀ ਆ। ਜੇ ਜੇ ਕੋਈ ਤੁਹਾਨੂੰ ਨਹੀਂ ਵੀ ਪਸੰਦ ਲੱਗਦੀ ਤਾਂ ਵੀ ਤੁਸੀਂ ਕਮੈਂਟ ਕਰਕੇ ਦੱਸਿਆ ਕਰੋ ਵੀ ਸਾਨੂੰ ਤੁਹਾਡੀ ਵੀਡੀਓ ਨਹੀਂ ਪਸੰਦ ਲੱਗਦੀ। ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਲਾਈਕ ਕਰਕੇ ਦੱਸਣਾ ਸਾਨੂੰ ਤੁਹਾਡੀਆਂ ਵੀਡੀਓ ਬਹੁਤ ਸੋਹਣੀਆਂ ਲੱਗਦੀਆਂ। ਜੇ ਨਹੀਂ ਸੋਹਣੀਆਂ ਲੱਗਦੀਆਂ ਤਾਂ ਵੀ ਸਾਨੂੰ ਕਮੈਂਟ ਜ਼ਰੂਰ ਕਰਿਆ ਕਰੋ ਵੀ ਤੁਹਾਡੀਆਂ ਵੀਡੀਓ ਸਾਨੂੰ ਨਹੀਂ ਪਸੰਦ ਹੈਗੀਆਂ। ਸਾਨੂੰ ਪਤਾ ਲੱਗੂਗਾ ਵੀ ਸਾਡੀ ਕਿੱਥੇ ਕਮੀ ਪੇਸ਼ੀ ਹੈ, ਅਸੀਂ ਫਿਰ ਵੀਡੀਓ ਬਣਾਈਏ। ਬਾਕੀ ਅਸੀਂ ਕੋਈ ਸੋਚ ਸਮਝ ਕੇ ਨਹੀਂ ਵੀਡੀਓ ਬਣਾਉਂਦੇ ਹੈਗੇ ਵੀ ਹਾਂ ਅੱਜ ਅਸੀਂ ਆਹ ਕਰਨਾ ਹੈ ਅਤੇ ਇੱਦਾਂ ਵੀਡੀਓ ਬਣਾਉਣੀ ਆ। ਜੋ ਵੀ ਸਾਡੇ ਰੋਜ਼ਮੱਰਾ ਦੀ ਜ਼ਿੰਦਗੀ 'ਚ ਹੁੰਦਾ ਸੀ ਉਹੀ ਵੀਡੀਓ ਬਣਾ ਲਈਦੀ ਆ ਅਤੇ ਰਿਕਾਰਡ ਕਰਕੇ ਅਸੀਂ ਤੁਹਾਡੇ ਸਾਹਮਣੇ ਪੇਸ਼ ਕਰ ਦਈਦੀ ਆ। ਬਿਲਕੁਲ ਸਿੰਪਲ, ਕੋਈ ਫੋਰਮੈਲਿਟੀ ਨਹੀਂ, ਬਸ ਕੁਛ ਨਹੀਂ ਹੈਗਾ। ਬਾਕੀ ਤੁਸੀਂ ਦੇਖ ਹੀ ਸਕਦੇ ਆ ਵੀ ਅਸੀਂ ਕਿੱਦਾਂ ਦੀ ਕਿੱਦਾਂ ਦੀ ਸਾਡੀ ਪਿੰਡਾਂ ਵਾਲਿਆਂ ਦੀ ਰਹਿਣੀ ਬਹਿਣੀ ਆ। ਅਤੇ ਤੁਹਾਡਾ ਵੀਡੀਓ ਦੇਖਣ ਲਈ ਬਹੁਤ ਬਹੁਤ thank you. ਤੁਸੀਂ ਸਾਡੀਆਂ ਵੀਡੀਓ ਦੇਖਦੇ ਰਹੋ ਅਤੇ ਸਾਨੂੰ ਲਾਈਕ ਕਰਦੇ ਰਹੋ। ਹੁਣ ਛੱਲੀਆਂ ਹੋਊਗੀਆਂ, ਫਿਰ ਤੁਹਾਡੇ ਤੱਕ ਪਹੁੰਚੂਗੀਆਂ ਅਤੇ ਤੁਸੀਂ ਛੱਲੀਆਂ ਖਾਇਓ, ਮੱਕੀ ਦੀ ਰੋਟੀ ਵੀ ਖਾਇਓ। ਹੱਸਦੇ ਵਸਦੇ ਰਹੋ ਜੀ। Thank you ਜੀ।